ਦੇਖਿਓ ਇੱਧਰ, ਇੱਧਰ ਦੇਖਿਓ।
ਬੜੀ ਖੁਸ਼ੀ ਦੀ ਗੱਲ ਆ ਵੀ ਅੱਜ ਜਿਹੜੀ ਇਹ ਬਟਾਲਾ ਸ਼ੂਗਰ ਮਿਲ ਹੈ ਜਿਹੜੀ, ਇਹ ਵੱਡੀ ਹੋਣ ਜਾ ਰਹੀ ਹੈ। ਜਿਹੜੀ ਕਿਸਾਨਾਂ ਨੂੰ ਜਿਹੜੀਆਂ ਕਈ ਵਾਰ ਟਰਾਲੀਆਂ ਬਾਹਰੋਂ ਲੈ ਕੇ ਜਾਣੀਆਂ ਪੈਂਦੀਆਂ ਸੀ, ਉਹ ਵੀ ਹੁਣ ਜ਼ਰੂਰਤ ਨਹੀਂ ਪਊਗੀ। ਇਹਦੇ ਨਾਲ ਸਭ ਤੋਂ ਵਧੀਆ ਜਿਹੜਾ ਆਪਾਂ ਬਿਜਲੀ ਪੈਦਾ ਵੀ ਇੱਥੇ ਕਰਾਂਗੇ। ਵੀ ਕਹਿਣ ਦਾ ਭਾਵ ਸਾਡੀ ਸ਼ੂਗਰ ਮਿਲ ਜਿਹੜੀ ਆ, ਇਹ ਅੱਗੇ ਨਾਲੋਂ ਬਹੁਤ ਵਧੀਆ ਡਿਵੈਲਪ ਹੋ ਗਈ ਹੈ ਔਰ ਹੁਣ ਇਹਦਾ ਜਿਹੜਾ ਬੈਨੀਫਿਟ ਆ, ਇਹ ਸਾਡੇ ਪੰਜਾਬ ਦੇ ਕਿਸਾਨਾਂ ਨੂੰ, ਸਾਡੇ ਏਰੀਏ ਦੇ ਕਿਸਾਨਾਂ ਨੂੰ ਹੋਊਗਾ।
ਜ਼ਿਲ੍ਹੇ ਗੁਰਦਾਸਪੁਰ ਤੋਂ ਇਲਾਵਾ ਹੋਰ ਕਿੰਨੇ ਜ਼ਿਲ੍ਹਿਆਂ ਨੂੰ ਸਮਝਦੇ ਹੋ ਕਿ ਇਹਦਾ ਫਾਇਦਾ ਹੋਏਗਾ?
ਇਹ ਦੇਖੋ ਜੀ, ਤਕਰੀਬਨ ਜਦੋਂ ਮਿੱਲ ਵੱਡੀ ਹੋ ਗਈ ਤੇ ਨੈਚੁਰਲੀ ਤੁਹਾਡਾ ਪਠਾਨਕੋਟ ਹੋ ਗਿਆ, ਅਜਨਾਲਾ ਹੋ ਗਿਆ, ਅੰਮ੍ਰਿਤਸਰ ਜ਼ਿਲ੍ਹਾ ਹੋ ਗਿਆ, ਇੱਧਰ ਦੀ ਬੈਲਟ ਜਿੰਨੀ ਵੀ ਹੈ, ਉਹਨੂੰ ਸਾਰੀ ਨੂੰ ਬੈਨੀਫਿਟ ਹੋਊ।
ਇਹਦੇ ਲਾਭ ਵੀ ਬਹੁਤ ਹੈ, ਨੁਕਸਾਨ ਕੋਈ ਧੂੰਏਂ ਦੇ
ਖੰਡ ਵਧੀਆ ਹੈ, ਵਧੀਆ।
ਇੰਤਜ਼ਾਮ ਕੀਤਾ ਜਾਏਗਾ?
ਸਰ, ਪ੍ਰੋਪਰਲੀ ਜਦੋਂ ਚੰਗਾ ਕੰਮ ਹੋਵੇ ਨਾ, ਚੰਗੀਆਂ ਗੱਲਾਂ ਕਰੀਦੀਆਂ ਹੁੰਦੀਆਂ ਨੇ ਉਦੋਂ, ਠੀਕ ਹੈ। ਵੀ ਇਹਦੇ ਨਾਲ ਇਹ ਹੈ ਵੀ ਇੱਕ ਜਿਹੜਾ ਇਹਦਾ ਤੁਸੀਂ ਗੱਲ ਕੀਤੀ ਪੋਲਿਊਸ਼ਨ ਦੀ, ਆਪਾਂ ਉਹਦਾ ਵੀ ਸੋਰਸ ਜਿਹੜਾ
ਕਿੰਨੇ ਕਰੋੜ ਲਾਗਤ ਭਾਈ, ਕਿੰਨੇ ਕਰੋੜ ਲਾਗਤ ਭਾਈ?
ਇਹ ਜੀ
ਕਿੰਨੇ ਕੁ ਲੋਕਾਂ ਨੂੰ ਇੱਧਰ, ਕਿਉਂਕਿ ਪਿੰਡਾਂ ਦੇ ਵਿੱਚ ਜ਼ਿਆਦਾ ਕਿਸਾਨ ਕਮਾਦ ਨਾਲ ਦੂਰ ਦੁਰਾਡੇ ਵੀ ਜਾਣਾ ਪੈਂਦਾ ਸੀ।
ਦੇਖੋ ਜੀ, ਇੱਕ ਤੇ ਇਹਦੇ ਚ ਨੌਕਰੀਆਂ ਦਾ ਵੀ ਵਧੂਗਾ ਜੀ, ਰੁਜ਼ਗਾਰ ਵਧੂਗਾ ਜੀ, ਲੋਕ ਆਉਣਗੇ ਨੈਚੁਰਲੀ। ਜਿੱਥੋਂ ਜਦੋਂ ਜ਼ਿਆਦਾ ਆਉਣਾ ਜਾਣਾ ਬਣ ਜਾਂਦਾ ਹੈ ਤੇ ਨੈਚੁਰਲੀ ਕਾਰੋਬਾਰੀਆਂ ਦੇ ਵਿੱਚ ਵੀ ਉਹਦਾ ਵਾਧਾ ਹੁੰਦਾ ਹੈ। ਔਰ
ਕਿਸਾਨ ਵੀ ਦੂਰ ਦੁਰਾਡੇ ਦੂਸਰੀਆਂ ਮਿੱਲਾਂ 'ਚ ਜਾਂਦੇ ਸੀ, ਸ਼ਾਇਦ ਉਹਦੇ ਨਾਲ ਵੀ।
ਨਹੀਂ ਜੀ, ਹੁਣ ਜਦੋਂ ਮਿੱਲ ਘਰ ਦੀ ਆਪਣੀ ਚਾਲੂ ਹੋ ਗਈ ਤੇ ਫਿਰ ਕੀ ਲੋੜ ਹੈ ਬਿਲਕੁਲ ਜੀ, ਦੋਵੇਂ।
ਗੁਰਦਾਸਪੁਰ ਵੀ ਅਪਗ੍ਰੇਡ ਹੋਣ ਜਾ ਰਹੀ, ਦੋਨੇ ਹੋਣ। ਤੇ ਕਿੰਨੀ ਕਰੋੜ ਲਾਗਤ ਨਾਲ ਭਾਜੀ ਬਣ ਰਹੀ ਹੈ? ਭਾਜੀ, ਕਿੰਨੇ ਕਰੋੜ ਲਾਗਤ ਨਾਲ?
ਇਹ ਜੀ ਕਾਫੀ, ਤੁਹਾਨੂੰ ਮੈਂ ਦੱਸਿਆ ਵਾ ਵੀ ਅੱਗੇ ਛੋਟੀ ਮਿੱਲ ਸੀ, ਹੁਣ ਇਹ ਕਾਫੀ ਇਹਦੇ ਨਾਲ ਹੁਣ ਜਦੋਂ ਵੱਡੀ ਹੋਈ ਹੈ ਤੇ ਰੁਜ਼ਗਾਰ ਜਿਹੜਾ ਵਾ ਨੈਚੁਰਲੀ ਲੋਕਾਂ ਨੂੰ ਮਿਲੂਗਾ। ਇਹ ਨੀਅਰ ਅਬਾਊਟ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ 300 ਕਰੋੜ ਦੀ ਲਾਗਤ ਦੇ ਨਾਲ ਇਹ ਜਿਹੜੀ ਮਿੱਲ ਹੈ, ਇਹਦੀ ਲਾਗਤ ਜਿਹੜੀ ਲੱਗੀ ਹੈ ਔਰ ਉਦਘਾਟਨ ਹੋ ਰਿਹਾ। ਔਰ ਮੈਂ ਦੱਸਣਾ ਚਾਹੁੰਦਾ, ਕੱਲਾ ਜਿਸ ਤਰ੍ਹਾਂ ਉਹ ਵਿਰੋਧੀ ਕਹਿੰਦੇ ਹੁੰਦੇ ਆ ਮਿੱਲ ਮੈਂ ਸ਼ੁਰੂ ਕੀਤੀ ਆ, ਵੇਖੋ ਨੀਂਹ ਪੱਥਰ ਰੱਖਣ ਨਾਲ ਕੰਮ ਨਹੀਂ ਹੁੰਦੇ। ਇਹ ਤੁਹਾਨੂੰ ਡਾਟਾ ਦੇ ਦੂੰਗਾ ਵੀ ਪੇਮੈਂਟ ਕਿਹੜੀ ਸਰਕਾਰ ਨੇ ਕੀਤੀ ਆ। ਨੀਂਹ ਪੱਥਰਾਂ ਤੋਂ ਬਾਅਦ ਕੰਮ ਨੂੰ ਸਫਲ ਕਰਨਾ, ਜਿਹੜਾ ਪੂਰਾ ਕਰਨਾ, ਉਹ ਜਿਹੜਾ ਮੈਂ ਰਿਣੀ ਆ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਨਪੇਰਾ ਚਾੜ੍ਹਿਆ।
ਬਿਜਲੀ ਵਧੇਗੀ, ਰੋਜ਼ਗਾਰ ਵਧੇਗਾ। ਸਮਝਦੇ ਆ ਕਿ ਜਿਸ ਤਰੀਕੇ ਦੇ ਨਾਲ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਜਿਸ ਤਰ੍ਹਾਂ ਜਿਸ ਤਰ੍ਹਾਂ ਅਹੁਦਾ ਮਿਲ ਰਿਹਾ, ਉਸ ਤਰ੍ਹਾਂ ਉਸ ਤਰ੍ਹਾਂ ਜ਼ਿਲ੍ਹਾ ਗੁਰਦਾਸਪੁਰ ਦੀ ਨੁਹਾਰ ਬਦਲ ਰਹੀ।
<laughs> ਚਲੋ, ਇਹ ਮੈਂ ਧੰਨਵਾਦ ਕਰਦਾ, ਤੁਸੀਂ ਮਾਣ ਬਖਸ਼ਦੇ ਹੋ, ਭਰਾ ਹੋ ਸਾਡੇ ਵੱਡੇ। ਸੋ ਮੈਨੂੰ ਇਹੋ ਹੀ ਹੈ ਵੀ ਜਿੰਨਾ ਵੱਧ ਤੋਂ ਵੱਧ ਆਪਾਂ ਡਿਵੈਲਪ ਕਰ ਸਕੀਏ ਇੱਧਰਲੀ ਏਰੀਏ ਨੂੰ, ਓਨਾ ਹੀ ਆਪਾਂ ਡਿਵੈਲਪ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਪੰਜਾਬ ਹੈ ਸਾਰਾ, ਜ਼ਿੰਮੇਵਾਰੀ ਪੰਜਾਬ ਦੀ ਹੈ।
ਮੰਤਰੀ ਸਾਹਿਬ ਪਹਿਲੀ ਵਾਰੀ ਤੁਹਾਡੇ ਪ੍ਰਧਾਨ ਬਣਨ ਤੋਂ ਬਾਅਦ ਨਵਾਂ ਤੋਹਫਾ ਦੇ ਕੇ ਜਾ ਰਹੇ ਆ?
ਕੁਝ ਹੋਰ ਵੀ ਦੇ ਰਹੇ ਆ ਜੀ?
ਨਹੀਂ, ਉਹ ਸਾਡੇ ਸੀਐਮ ਸਾਹਿਬ ਸਤਿਕਾਰਯੋਗ ਨੇ, ਜਦੋਂ ਜਿੱਥੇ ਵੀ ਉਹਨਾਂ ਨੂੰ ਕਹਿੰਦੇ ਆ, ਜਿਹੜੀ ਵੀ ਸਾਨੂੰ ਡਿਮਾਂਡ ਦੀ ਕੋਈ ਕਸਰ ਨਜ਼ਰ ਆਉਂਦੀ ਆ, ਉਹ ਦੂਰ ਕਰਦੇ ਨੇ।
ਇੱਧਰ ਵੇਖੋ ਭਾਈ, ਇੱਧਰ ਦੇਖੋ, ਇੱਧਰ ਦੇਖੋ,
ਦੇਖਿਓ ਇੱਧਰ, ਇੱਧਰ ਦੇਖਿਓ ਇੱਧਰ।
ਬੜੀ ਖੁਸ਼ੀ ਦੀ ਗੱਲ ਆ ਵੀ ਅੱਜ ਜਿਹੜੀ ਇਹ ਬਟਾਲਾ ਸ਼ੂਗਰ ਮਿਲ ਹੈ ਜਿਹੜੀ, ਇਹ ਵੱਡੀ ਹੋਣ ਜਾ ਰਹੀ ਹੈ।
ਇੱਧਰ ਦੇਖੋ ਭਾਜੀ। ਭਾਜੀ, ਭਾਈ ਇੱਧਰ। ਭਾਈ ਸਵੇਰਾ ਥੋੜਾ ਥੱਲੇ ਕਰ।
ਜਿਹੜੀ ਕਿਸਾਨਾਂ ਨੂੰ ਜਿਹੜੀਆਂ ਕਈ ਵਾਰ ਟਰਾਲੀਆਂ ਬਾਹਰੋਂ ਲੈ ਕੇ ਜਾਣੀਆਂ ਪੈਂਦੀਆਂ ਸੀ, ਉਹ ਵੀ ਹੁਣ ਜ਼ਰੂਰਤ ਨਹੀਂ ਪਊਗੀ। ਇਹਦੇ ਨਾਲ ਸਭ ਤੋਂ ਵਧੀਆ ਜਿਹੜਾ ਆਪਾਂ ਬਿਜਲੀ ਪੈਦਾ ਵੀ ਇੱਥੇ ਕਰਾਂਗੇ। ਵੀ ਕਹਿਣ ਦਾ ਭਾਵ ਸਾਡੀ ਸ਼ੂਗਰ ਮਿਲ ਜਿਹੜੀ ਆ, ਇਹ ਅੱਗੇ ਨਾਲੋਂ ਬਹੁਤ ਵਧੀਆ ਡਿਵੈਲਪ ਹੋ ਗਈ ਹੈ ਔਰ ਹੁਣ ਇਹਦਾ ਜਿਹੜਾ ਬੈਨੀਫਿਟ ਆ, ਇਹ ਸਾਡੇ ਪੰਜਾਬ ਦੇ ਕਿਸਾਨਾਂ ਨੂੰ, ਸਾਡੇ ਏਰੀਆ ਦੇ ਕਿਸਾਨਾਂ ਨੂੰ ਹੋਊਗਾ।
ਜ਼ਿਲ੍ਹੇ ਗੁਰਦਾਸਪੁਰ ਤੋਂ ਇਲਾਵਾ ਹੋਰ ਕਿੰਨੇ ਜ਼ਿਲ੍ਹਿਆਂ ਨੂੰ ਸਮਝਦੇ ਹੋ ਕਿ ਇਹਦਾ ਫਾਇਦਾ ਹੋਏਗਾ?
ਇਹ ਦੇਖੋ ਜੀ, ਤਕਰੀਬਨ ਜਦੋਂ ਮਿਲ ਵੱਡੀ ਹੋ ਗਈ ਤੇ ਨੈਚੁਰਲੀ ਤੁਹਾਡਾ ਪਠਾਨਕੋਟ ਹੋ ਗਿਆ, ਅਜਨਾਲਾ ਹੋ ਗਿਆ, ਅੰਮ੍ਰਿਤਸਰ ਜ਼ਿਲ੍ਹਾ ਹੋ ਗਿਆ, ਇੱਧਰ ਦੀ ਬੈਲਟ ਜਿੰਨੀ ਵੀ ਆ, ਉਹਨੂੰ ਸਾਰੀ ਨੂੰ ਬੈਨੀਫਿਟ ਹੋਊਗਾ।
ਭਾਈ ਵੇਖਣਾ ਇੱਧਰ ਕਰੇ।
ਇਹਦੇ ਲਾਭ ਵੀ ਬਹੁਤ ਹੈ, ਨੁਕਸਾਨ ਕੋਈ ਧੂੰਏ ਦੇ ਵਿੱਚ ਨਾਲ ਜਿਹੜੀ ਆ ਸਵਾਹ ਦਾ ਕੋਈ ਇੰਤਜ਼ਾਮ ਕੀਤਾ ਜਾਏਗਾ?
ਖੰਡ ਵਧੀਆ ਆਏ ਮਿਲ ਵਧੀਆ ਮਿਲੇਗਾ।
ਸਰ, ਪ੍ਰੋਪਰਲੀ ਜਦੋਂ।